ਸਵਾਗਤ ਹੈ ਕਿਸਾਨ ਵੀਰੋ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਦੋ ਤੁਹਾਨੂੰ ਝੋਟੀਆਂ ਦਿਖਾ ਦਿਆਂਗੇ ਤੇ ਦੋ ਦਿਖਾ ਦਿਆਂਗੇ ਤੋਕੜ ਗੱਬਣ ਵੈੜਾਂ ਲਾਸਟ ਤੇ। ਆ ਜਾ ਵੀਰੇ, ਆ ਜੇ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਨੰਬਰ 62390 ਜੀ 60696।
ਪਿੰਡ ਆਪਣਾ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲਾ ਹੀ ਆ। ਨੇੜੇ ਬਰਨਾਲੇ ਦੇ ਪਿੰਡ ਆ ਗਿਆ ਨਾ।
ਜਿਹੜੇ ਆਪਾਂ ਨੂੰ ਬਰਨਾਲਾ ਆਪਣੇ ਰਾਏਸਰ ਤੋਂ ਜੀ 12 ਕਿਲੋਮੀਟਰ ਆ, ਇੱਧਰੋਂ 6 ਕਿਲੋ ਭੂਤਨਾ ਜੀ।
ਓਕੇ, ਤੇ ਵੀਰੇ ਅੱਜ ਫਿਰ ਚਾਰ ਨਗ ਦਿਖਾਉਣੇ ਆ।
ਹਾਂ, ਚਾਰ ਨਗ ਦਿਖਾਉਣੇ ਬਾਈ ਜੀ, ਦੋ ਤੋਕੜ ਗੱਭਣ, ਦੋ ਤਾਜ਼ੀਆਂ ਸੂਈਆਂ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ ਝੋਟੀ ਬਾਈ, ਕਿਹੜਾ ਸੂਆ ਤੇ ਕਦੋਂ ਸੂਈ ਆ?
ਹਾਂਜੀ ਬਾਈ ਜੀ, ਸੂਈ ਤਾਂ ਦੂਜਾ, ਕਹਿਣ ਨੂੰ ਤਾਂ ਆਪਾਂ ਫਲੂਨ ਕਹਿ ਕੇ ਵੇਚ ਲਈਏ।
ਦੂਜਾ ਸੂਆ ਸੂਪੀ।
ਦੂਜਾ ਸੂਆ ਸੂਈ ਆ ਬਾਈ, ਮਗਰ ਕੱਟੀ ਹੈ ਜੀ ਇਹਦੇ।
ਕੀ ਦੇਤਾ? ਕੱਟੀ ਪਿਆਰੀ ਆ ਹਨਾ।
ਹਾਂ, ਕੋਹੀਨੂਰ ਦੀ ਹੈ ਜੀ।
ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਸੂਆ ਦੂਜਾ ਵੀਰ, ਕਿੰਨਾ ਕੁ ਦੁੱਧ ਕੱਢ ਦੂ ਫਿਰ ਐਤਕੀ?
ਬਾਈ ਜੀ ਇਹ 13-14 ਲੀਟਰ ਦਾ ਦੁੱਧ, ਬਾਕੀ ਹੈਗਾ ਦੁੱਧ ਸੇਵਾ।
ਬਾਕੀ ਦਾ ਸਾਈਜ਼ ਬਹੁਤ ਆ ਯਾਰ ਹਨਾ।
ਹਾਂਜੀ ਹਾਂ,
ਫੁੱਲ ਸਾਈਜ਼ ਦੀ, ਥਣ ਹਵਾਨਾ ਪੂਰੀ ਸਾਫ। ਜੇਰ ਕੰਪਲੀਟ ਆ ਬਾਈ?
ਜੇਰ ਕੰਪਲੀਟ ਆ ਬਾਈ ਜੀ, ਉਹ ਪਈ
ਅੱਛਾ, ਆ ਪਈ ਹੈ ਜੇਰ, ਕਰਾ ਦਈਏ ਚੈੱਕ। ਓਕੇ, ਆ ਦੇਖੋ ਜੀ।
ਹਣੇ ਝੋਟੀ ਭਲਾ ਪਾਈ ਖੜੀ ਹੈ ਜੀ ਇਧਰਲੇ ਪਾਸੇ।
ਥਣ ਲੇਵੇ ਦੀ ਪੂਰੀ ਸਾਫ ਆ ਜੀ। ਬਾਕੀ ਦੀ ਗੱਲ ਜਿਹੜਾ ਥਣ ਹਵਾਨਾ ਇਹ ਚ ਬਹਿੜਾ ਵਰਗਾ ਹਨਾ।
ਹਾਂਜੀ ਹਾਂ, ਠੰਡੀ ਸੀਲ ਆ ਬਾਈ ਜੀ।
ਆ ਦੇਖੋ ਜੀ। ਆ ਦੇਖੋ, ਬਾਕੀ ਜਿਹੜੇ ਥਣ ਰੋਗ ਰੋਗ ਦਾ ਲੱਗਿਆ ਹਨਾ।
ਹਾਂਜੀ ਹਾਂ,
ਆ ਦੇਖੋ, ਓਕੇ, ਥੋੜੀ ਪਾਲ ਹੈਗੀ ਆ ਨਾ।
ਪਲ ਹੈਗੀ ਆ ਬਾਈ ਜੀ ਪਰਲੇ ਪਾਸੇ।
ਲਾਓ ਫਿਰ ਬੱਚਾ ਇਹ ਧਾਰਾ ਮਾਰਨਾ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੋ ਜੀ, ਥਣ ਦਿਖਾ ਦਈਏ ਨੇੜੇ ਤੋਂ, ਚੰਗੇ ਥਣ ਹਨਾ ਚਾਰੇ। ਮਾਰੀ ਵੀਰੇ ਧਾਰਾ।
ਮਗਰ
ਧਾਰਾਂ ਧੂਰਾਂ ਦਾ ਨੰਬਰ 1 ਆ ਹਨਾ।
ਦਵਾਈ ਦੀ ਇੱਕ ਨੰਬਰ ਆ ਬਾਈ, ਦੋਨੇ ਪਾਸੇ ਕਿੱਧਰ ਦੀ ਮਰਜ਼ੀ ਬਹਿ ਕੇ ਧਾਰਾ ਮਾਰ ਲੈਣੀ ਜੀ।
ਓਕੇ ਓਕੇ ਓਕੇ, ਥਣ ਬੜੇ ਕੱਢਿਆ ਹਨਾ। ਆ ਮੂਹਰਲੀ ਸਾਈਡ ਦੇ ਥਣ ਦੇਖੋ ਇੱਕ ਨੰਬਰ। ਹਾਂ ਜੀ, ਕੀ
ਠੰਡੀ ਸੀਲ ਆ ਬਾਈ ਜੀ, ਕਿੱਧਰ ਦੀ ਮਰਜ਼ੀ ਹੈ ਬਹਿ ਕੇ ਧਾਰਾ ਮਾਰ ਲੈਣੀ।
ਠੀਕ ਠੀਕ ਹੈ।
ਹਾਂ, ਕੋਈ ਵਾਸਤਾ ਨਹੀਂ,
ਆ ਦੇਖੋ, ਓਕੇ ਆ ਜਮਾ ਨਾ ਗੱਲਬਾਤ। ਸੀਲ ਹੀ ਬਹੁਤ ਆ ਯਾਰ।
ਕੋਈ ਚੱਕਰ ਹੀ ਨਹੀਂ ਹੈ ਕਿੱਧਰ ਦੀ, ਐ ਨਹੀਂ ਹੈ ਕਿੱਧਰ।
ਕਿੰਨਾ ਦੁੱਧ ਦੇ ਦੂਗੀ ਫਿਰ ਐਤਕੀ?
ਦੁੱਧ ਦੇ ਦੂ 14 ਲੀਟਰ ਬਾਈ ਜੀ, ਬਾਕੀ ਦੁੱਧ ਹੈਗਾ ਸੇਵਾ ਦਾ।
ਪੈਸੇ ਕਿੰਨੇ ਆ ਬਾਈ? ਪੈਸੇ ਕਿੰਨੇ ਆ?
ਪੈਸੇ ਕਰਾਂਗੇ ਆਪਾਂ ਫੋਨ ਤੇ।
ਫੋਨ ਤੇ। ਓਕੇ, ਤੇ ਹੁਣ 2 ਨੰਬਰ, ਇਹਦੀ ਕੀ ਡਿਮਾਂਡ ਆ ਗਈ ਤੇ ਕਿਹੜਾ ਸੂਆ ਵੀਰੇ?
ਹਾਂ ਬਾਈ ਜੀ, ਇਹ ਚੌਥਾ ਸੂਆ ਸੂਈ ਦੀ, ਇਹਦਾ ਹੀ ਫੋਨ ਤੇ।
ਇਹਦਾ ਵੀ ਮੁੱਲ ਫੋਨ ਤੇ। ਖੋਲੋ ਜੀ, ਤੋਰਾ ਕਰਾ ਕੇ ਚੈੱਕ। ਸੂਆ ਕਿਹੜਾ ਵੀਰੇ?
ਚੌਥਾ ਸੂਈ ਦੀ ਆ ਬਾਈ ਜੀ,
ਚੌਥਾ। ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਜੀ ਇੱਕ ਹਫ਼ਤਾ ਜੀ।
ਇੱਕ ਹਫਤਾ। ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਵੀ ਕੱਟੀ ਆ ਬਾਈ ਜੀ।
ਮਗਰ ਇਹਦੇ ਕਿੰਨਾ ਫਿਰ ਰੈਡੀ ਆ ਹੁਣ ਦੁੱਧ?
ਦੁੱਧ ਦੇ ਥੱਲੇ ਬਾਈ ਜੀ 10 ਲੀਟਰ ਤਿਆਰ ਆ ਜੀ।
10 ਲੀਟਰ ਦੁੱਧ ਰੈਡੀ ਆ ਜਮਾ।
ਹਾਂ, ਬੰਦਾ ਨਾ ਮੰਨ ਕੇ ਸੌਦਾ ਕਰ ਲੇ ਜੀ।
ਓਕੇ ਜੀ, ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ। ਮੋੜ ਲਿਓ ਜੀ। ਤੇ ਬਾਕੀ ਜਿਹੜੇ ਵੀਡੀਓ ਬਣਾਉਣ ਦਾ ਟਾਈਮ ਆਪਣਾ 12 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਕਿੰਨਾ ਦੁੱਧ ਦੱਸਿਆ ਸੀ?
10 ਲੀਟਰ ਬਾਈ।
ਤਿਆਰ ਹੁਣ ਕਿੰਨਾ ਕੁ ਬਾਜੂ ਹੋਰ?
ਹਾਂਜੀ ਹਾਂ। ਦੁੱਧ ਦੀ ਜੀ ਇਹ 12 ਲੀਟਰ ਜੀ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਸੂਈ ਨੂੰ ਇੱਕ ਹਫ਼ਤਾ ਜੀ।
ਇੱਕ ਹਫਤਾ, ਸਾਫ ਸੁਥਰੀ ਆ ਹਨਾ।
ਹਾਂਜੀ ਹਾਂ।
ਲਾਓ ਇਹਨੂੰ ਵੀ ਬੱਚਾ ਫਿਰ। ਆਹ ਦੇਖੋ ਵੀਰੋ, ਚਲੋ ਵੀਰੇ ਬੰਨੋ। ਬਾਕੀ ਦੀ ਗੱਲ ਯਾਰ, ਜਿਹੜਾ ਇਹਦੇ ਥਣ ਕੱਢਿਆ ਹਨਾ, ਪੂਰੇ ਚੰਗੇ ਤੇ ਸਪੇਸ ਤੇ ਥਣ ਕੱਢਿਆ ਇਹਨੇ ਵੀ।
ਸਪੇਸ ਤੇ। ਹਾਂਜੀ ਹਾਂ ਬਾਈ।
ਮਾਰ ਵੀਰ ਤਾਰਾ ਇਹਨੇ। ਬਾਕੀ ਇਹ ਜਿਹੜਾ ਬਾਈਆਂ ਦਾ ਸਾਫ ਸੁਥਰਾ ਕੰਮ ਆ, ਐ ਨਹੀਂ ਵੀ ਜੇ ਦੁੱਧ ਜਿੰਨਾ ਕਹਿ ਤਾ ਉਦੋਂ ਪਾਈਆ ਵੀ ਘਟ ਜਾਊਗਾ। ਇਹ ਜ਼ਿੰਮੇਵਾਰੀ ਵਾਲੀ ਗੱਲ ਹੈਗੀ ਆਪਣੀ ਵੀ। ਓਕੇ ਜੀ। 10 ਕਿਲੋ ਦੁੱਧ ਤੁਸੀਂ ਹੁਣ ਮਿਣ ਕੇ ਲਿਜਾ ਸਕਦੇ ਐ, ਨਹੀਂ ਵੀ ਪਾਈਆ ਤਾਂ ਉਧਰ ਇੱਧਰ ਉੱਧਰ ਹੋ ਸਕਦਾ।
ਬਾਈ ਜੀ 9 ਮੰਨ ਕੇ ਸੌਦਾ ਕਰ ਲਈ ਜੀ ਦੁੱਧ।
ਹਾਂ, 9 ਮੰਨ ਕੇ ਸੌਦਾ ਕਰ ਲੈਣ, ਬਾਈ ਕਹਿੰਦੇ ਦੇਵਾਂਗੇ 10 ਹੀ। ਤੇ ਇਹਦੀ ਵੀ ਡਿਮਾਂਡ ਫਿਰ ਅਜੇ ਫੋਨ ਤੇ ਹੀ ਆ, ਹੋਊ ਜਮਾ ਜਾਇਜ਼।
ਹਾਂ, ਇਹਦੀ ਵੀ ਬਾਈ ਜੀ ਫੋਨ ਤੇ ਹੋਊ ਜਮਾ ਜਾਇਜ਼ ਜੀ।
ਇੱਧਰ ਨੂੰ ਕਰੀ ਮਾੜੀ ਜਿਹੀ ਦਿਖਾਈ। ਆਹ ਦੇਖੋ ਜੀ ਥੱਲਿਓਂ ਝੋਟੀ। ਤੇ ਬਾਕੀ ਬਾਈਆਂ ਦਾ ਕੰਮ ਇੱਕ ਹੋਰ ਆ ਵੀ ਦੁੱਧ ਜਿਵੇਂ ਹੈਗਾ ਨਾ ਅਜੇ ਉਵੇਂ ਹੀ ਖੜਾ ਦੇਣੀ, ਐ ਨਹੀਂ ਹੈਗਾ ਵੀ ਹਲਾਇਓ ਮਾੜੀ ਜੀ ਵੀ ਇਹ ਤੜਕੇ 4 ਵਜੇ ਚੋਈ ਹੋਊ ਜਾਂ ਚੋਈ ਨਾ ਹੋਊ, ਉਹੋ ਜਿਹਾ ਕੰਮ ਨਹੀਂ ਹੈਗਾ।
ਹਾਂਜੀ ਹਾਂ। ਨਾ ਬਾਈ ਜੀ, 6:30 ਵਜੇ ਦੀ ਚਵਾਈ ਹੋਈ ਦੀ ਹੈ ਜੀ।
ਠੀਕ ਆ। ਤੇ ਬਾਕੀ ਦਾ ਜਮਾ ਜਾਇਜ਼ ਰੇਟ ਤੁਹਾਨੂੰ ਦੇਣੀਆਂ ਇਹਨਾਂ ਨੇ, ਕੋਈ ਬਾਹਲਾ ਨਫਾ ਵੀ ਨਹੀਂ ਲੈਂਦੇ, ਜਾਇਜ਼ ਰੇਟ ਨਾਲ ਦੇ ਦੇਣੀਆਂ।
ਹਾਂਜੀ ਹਾਂ। ਹਾਂ
ਤੇ ਹੁਣ ਵੀਰੇ ਜਿਹੜੀ ਆਪਾਂ ਜਰਸੀ ਦੇਖੀ ਨੇ ਪੰਜਾਬ ਵਾਲੀ,
ਬਾਈ ਜੀ, ਇਹ 6.5 ਮਹੀਨੇ ਤੋਂ ਉੱਪਰ ਗੱਭਣ ਹੈ ਜੀ।
6.5 ਮਹੀਨੇ ਤੋਂ ਉੱਪਰ ਗੱਭਣ, ਲਿਆਓ ਜੀ ਤੋਰਾ ਕਰਾ ਦਈਏ ਚੈੱਕ।
ਹਾਂਜੀ ਹਾਂ।
ਤੇ ਕਿੰਨਾ ਕੁ ਦੁੱਧ ਆ ਬਾਈ?
ਦੁੱਧ ਇਹਦੇ ਵੱਲ ਬਾਈ ਜੀ 7 ਲੀਟਰ ਤਿਆਰ ਆ, ਬੰਦਾ 6 ਮੰਨ ਲੇ।
ਓਕੇ, 7 ਲੀਟਰ ਦੁੱਧ ਰੈਡੀ, ਬੰਦਾ 6 ਮੰਨ ਕੇ ਸੌਦਾ ਕਰ ਲੇ ਬਾਈ ਹਨਾ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੀ?
6.5 ਤੋਂ ਉੱਪਰ ਆ, 7 ਦੇ ਲਾਗੇ ਤੱਕ ਹੈ ਬਾਈ।
ਓਕੇ, ਮੋੜ ਲਿਓ। ਕਿੰਨਾ ਦੁੱਧ ਦੱਸਿਆ ਸੀ?
ਦੁੱਧ 7 ਲੀਟਰ ਤਿਆਰ ਆ, ਬੰਦਾ 6 ਮੰਨ ਲੇ।
ਇਹਦਾ ਵੀ ਮੁੱਲ ਫੋਨ ਤੇ।
ਇਹਦਾ ਵੀ ਫੋਨ ਤੇ ਬਾਈ।
ਯਾਰ ਚੰਗੀ ਆ ਹਨਾ, ਜੇ ਕਿਸੇ ਨੇ ਗਾਂਹ ਉਹ ਕਰਨੀ ਹੋਵੇ ਘਰੇ ਰੱਖਣ ਨੂੰ, ਅੱਜ ਦੁੱਧ ਵੀ ਚੰਗਾ ਪਿਆ ਜਾਊ।
ਹਾਂ ਬਾਈ ਜੀ, 3 ਮਹੀਨੇ ਸਾਂਭਣੀ ਹੈ ਜੀ।
ਓਕੇ ਓਕੇ।
ਪੂਰੀ ਠੰਡੀ ਸੀ ਲਈ ਕਿ ਮਰਜ਼ੀ ਦਾ।
ਤੇ ਚੰਗੀ ਆ ਵੀਰੇ ਹਨਾ।
ਹਾਂ, ਧਾਰਾ ਮਾਰਦੇ ਇਹਦੀਆਂ ਵੀ ਥੋੜੀ
ਤੇ 2 ਨੰਬਰ ਵੀਰੇ ਸਾਹੀਵਾਲ ਆ, ਮਾਰ ਦਿਓ ਜੇ ਮਾਰਨਾ ਮਾਰ,
ਧਾਰਾ ਮਾਰ ਦੇ। ਥਾਲੇ ਵੀ ਦੀ ਪੂਰੀ ਸਾਫ।
ਕੋਈ ਚੱਕਰ ਹੀ ਨਹੀਂ ਧਾਰਾਂ ਧੂਰਾਂ ਵਾਲਾ ਤਾਂ ਕੋਈ ਗੱਲ ਨਹੀਂ, ਟਾਈਮ ਤੇ ਅਗਲਾ ਆ ਕੇ ਮਾਰ ਕੇ ਲੈ ਜੂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਦੂਜਾ ਲਾਸਟ ਵਾਲੀ,
ਬਾਈ ਜੀ ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ
ਬਾਈ ਜੀ ਇਹ 5 ਮਹੀਨੇ ਦੀ ਗੱਭਣ ਹੈ ਜੀ।
ਤੇ ਕਿੰਨਾ ਦੁੱਧ ਆ ਥੱਲੇ ਬਾਈ?
ਦੁੱਧ ਬਾਈ ਜੀ ਇਹ ਥੱਲੇ 4 ਕਿਲੋ ਹੈ ਜੀ ਦੋਨਾਂ ਵੇਲਿਆਂ ਦਾ।
ਦੋਨਾਂ ਵੇਲਿਆਂ ਦਾ 5 ਮਹੀਨੇ ਚੈੱਕ ਪਾਸ।
ਹਾਂਜੀ ਹਾਂ।
ਰੇਟ ਕੀ ਆ ਗਿਆ ਇਹਦਾ?
ਰੇਟ ਬਾਈ ਜੀ ਇਹਦਾ 25,000 ਦੇ ਵਿੱਚ ਆਪਾਂ ਮਾਨਤਾਨ ਕਰ ਦਾਂਗੇ।
ਓਕੇ, 25,000 ਚ ਤੁਹਾਡਾ ਮਾਨਤਾਨ ਹੋ ਜਾਣਾ। ਬਾਕੀ ਸਾਹੀਵਾਲ ਵਾਧਾ ਤੇ ਜਰਸੀ ਘੱਟ ਆ। ਦੁੱਧ ਨੇ 4 ਕਿਲੋ ਦੁੱਧ ਨਾਲ ਵੀ ਤੁਹਾਡਾ ਪੂਰਾ ਮੱਝ ਵਰਗਾ ਦੁੱਧ ਹੋਣਾ, ਡੰਗ ਲਾਈ ਜਾਣਾ।
ਹਾਂਜੀ, ਠੰਡੀ ਸੀਲ ਇਹ ਵੀ ਪੂਰੀ ਆ ਬਾਈ ਜੀ। ਹਾਂਜੀ ਹਾਂ। ਬੰਦਾ ਤਿੰਨ ਮਾਰ ਕੇ ਸੌਦਾ।
ਤੇ ਚਾਰ ਨਗ ਸੀ ਭਰਾ ਕੋਲੇ, ਚਾਰੇ ਦਿਖਾਤੇ, ਸਾਰਿਆਂ ਦੇ ਰੇਟ ਜਾਇਜ਼ ਹੋਣਗੇ। ਤੇ ਇੱਧਰ ਤੁਹਾਨੂੰ ਝੋਟੀਆਂ ਦਿਖਾਤੀਆਂ। ਨੰਬਰ ਬੋਲੀ ਬਈ ਅਜੇ।
ਨੰਬਰ 62390 ਜੀ, 60696।
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ, ਨਜ਼ਦੀਕ ਬਰਨਾਲੇ ਦੇ ਪਿੰਡ ਆ। ਧੰਨਵਾਦ।